ਜਲੰਧਰ ਕਮਿਸ਼ਨਰੇਟ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 48 ਕਿਲੋ ਹੈਰੋਇਨ ਬਰਾਮਦ ਕਰਕੇ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ। ਵੇਰਵਿਆਂ ਦਾ ਖੁਲਾਸਾ ਕਰਦੇ ਪੁਲਿਸ ਕਮਿਸ਼ਨਰ ਨੇ ਇਸ ਨੂੰ ਸ਼ਹਿਰ ਵਿੱਚ ਕਮਿਸ਼ਨਰੇਟ ਪੁਲਿਸ ਦੁਆਰਾ ਬਰਾਮਦ ਕੀਤੇ ਨਸ਼ਿਆਂ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਖੇਪ ਦੱਸੀ ਹੈ। ਦੱਸਿਆ ਹੈ ਕਿ ਕਮਿਸ਼ਨਰੇਟ ਪੁਲਿਸ ਵੱਲੋਂ ਇੱਕ ਇਤਲਾਹ ਤੇ ਸ਼ਹਿਰ 'ਚ ਵਿਸ਼ੇਸ਼ ਚੈਕਿੰਗ ਕੀਤੀ ਗਈ। ਇਸ ਦੌਰਾਨ Y point Bhagat Singh colony bypass ਨੇੜੇ ਇੱਕ Toyota Innova car number PB 08 DS 2958 ਨੂੰ ਰੋਕਿਆ ਗਿਆ। ਉਧਰ ਸਵਪਨ ਸ਼ਰਮਾ ਨੇ ਦੱਸਿਆ ਕਿ ਡਰਾਈਵਰ ਨੇ ਮੌਕੇ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਕਾਰ ਨੂੰ ਰੋਕ ਲਿਆ ਤੇ ਗੱਡੀ ਦੀ ਤਲਾਸ਼ੀ ਲੈਣ ਤੋਂ ਬਾਅਦ ਗੱਡੀ ਦੇ ਅੰਦਰ ਇੱਕ ਥੈਲੇ ਦੇ ਵਿੱਚ ਛੁਪੀ ਹੋਈ 8 ਕਿਲੋ ਬਰਾਮਦ ਹੈਰੋਇਨ ਕੀਤੀ ਗਈ। ਪੁਲਿਸ ਕਮਿਸ਼ਨਰ ਨੇ ਵੀ ਦੱਸਿਆ ਕਿ ਪੁਲਿਸ ਨੇ ਤੁਰੰਤ ਡਰਾਈਵਰ ਸਤਨਾਮ ਸਿੰਘ ਉਰਫ ਬੱਬੀ, ਪੁੱਤਰ ਗੁਰਦੇਵ ਸਿੰਘ, ਵਾਸੀ ਪਿੰਡ ਡੱਡੀਆਂ, ਥਾਣਾ ਬੰਗਾ, ਜ਼ਿਲ੍ਹਾ ਨਵਾਂ ਸ਼ਹਿਰ, ਜੋ ਕਿ ਹੁਣ ਪ੍ਰਤਾਪ ਚੌਂਕ ਹੁਸ਼ਿਆਰਪੁਰ ਨੇੜੇ ਐਚ ਨੰਬਰ 141/8 ਸੁਭਾਸ਼ ਨਗਰ ਵਿਖੇ ਕਿਰਾਏਦਾਰ ਤੇ ਰਹਿੰਦੇ, ਉਸ ਨੂੰ ਵੀ ਮੌਕੇ ਤੇ ਗ੍ਰਿਫਤਾਰ ਕੀਤਾ। ਇੰਨਾ ਹੀ ਨਹੀਂ ਬਲਕਿ ਹੋਰ ਕੀ ਕਿਹਾ ਗਿਆ, ਤੁਸੀਂ ਵੀ ਸੁਣੋ।
ਦਿੱਲੀ ਸਪੈਸ਼ਲ ਸੈੱਲ ਨੇ ਬਰਾਮਦ ਕੀਤੀ ਸੀਗੀ ਜੀ। ਉਹਦਾ ਮੇਨ ਕਿੰਗਪਿਨ ਜਿਹੜਾ ਸੀਗਾ, ਉਹ ਨਵਪ੍ਰੀਤ ਕਰਕੇ ਇੱਕ ਵਿਅਕਤੀ ਹੈ, ਜਿਹੜਾ ਟਰਕੀ 'ਚ ਬੈਠਾ ਹੈ, ਬਿਆਸ ਦਾ ਓਰੀਜਨਲੀ ਰਹਿਣ ਵਾਲਾ। ਇਹ ਕਾਫੀ ਵੱਡੇ ਪੱਧਰ ਤੇ ਕੰਮ ਕਰ ਰਿਹਾ ਸੀਗਾ। ਉਹਦੇ ਉਸ ਟਾਈਮ ਤੇ ਵੀ ਫਾਰਵਰਡ ਬੈਕਵਰਡ ਲਿੰਕੇਜਸ ਨਿਕਲੇ ਸੀਗੇ। ਨੰਬਰ 2, ਪਿਛਲੇ ਸਾਲ 5-6 ਮਹੀਨੇ ਪਹਿਲਾਂ J&K police ਨੇ ਰਾਮਬਨ 'ਚ 30 ਕਿਲੋ ਹੈਰੋਇਨ ਬਰਾਮਦ ਕੀਤੀ ਸੀਗੀ, ਜਿਹਦਾ ਲਿੰਕ ਜਿਹੜਾ ਨਿਕਲਿਆ ਸੀਗਾ ਫਗਵਾੜੇ ਦਾ ਇੱਕ ਓਰੀਜਨਲੀ ਬੰਗੇ ਦਾ ਪਰਿਵਾਰ ਹੈ, ਫਗਵਾੜੇ 'ਚ 5 ਕਰੋੜ ਰੁਪਇਆ ਡਰੱਗ ਮਨੀ ਰਿਕਵਰ ਹੋਇਆ ਸੀਗਾ। ਮਨਪ੍ਰੀਤ ਕਰਕੇ ਇੱਕ ਮੁੰਡਾ ਹੈ, ਉਹ ਅਰੈਸਟ ਹੋਇਆ ਸੀਗਾ। ਇਹ ਤਾਂ ਮੈਂ ਬੈਕਗ੍ਰਾਉਂਡ ਦੱਸ ਰਿਹਾ। ਹੁਣ ਜਿਹੜੇ ਤਿੰਨ ਵਿਅਕਤੀ ਜਿਹੜੇ ਫੜੇ ਗਏ ਹੈ, ਇਹਦੇ 'ਚ ਇੱਕ ਸਤਨਾਮ ਹੈ, ਇਹਦਾ ਰਿਸ਼ਤੇਦਾਰ ਹੈ ਹਰਦੀਪ ਤੇ ਹੋਰ ਇਹਦੇ ਰਿਸ਼ਤੇਦਾਰ ਇੱਕ ਅਮਨ ਕਰਕੇ ਇੱਕ ਲੇਡੀ ਹੈ। ਦੋ ਮੇਜਰ ਕਨਸਾਈਨਮੈਂਟਸ ਜਿਹੜੀਆਂ ਅਲੱਗ-ਅਲੱਗ ਰੂਟਸ ਤੋਂ ਜਿਹੜੀ ਆਈ ਸੀਗੀਆਂ, ਉਹ ਰਿਕਵਰ ਹੋਈਆਂ। ਇੱਕ ਜਿਹੜੀ ਸੀਗੀ ਉਹ J&K ਤੋਂ ਆਈ ਸੀਗੀ ਜੀ, ਜਿਹੜੀ ਕੋਈ 8 ਕਿਲੋ ਦੇ ਕਰੀਬ ਹੈ, ਤੇ ਬਾਕੀ 40 ਕਿਲੋ ਜਿਹੜੀ ਹੈ ਉਹ ਲੈਂਡ ਰੂਟ ਤੋਂ ਗੁਜਰਾਤ ਤੋਂ ਆਈ ਸੀਗੀ ਜੀ। ਤੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਉਹਦੇ 'ਚ ਇਹ ਪਤਾ ਲੱਗਿਆ ਹੈ, ਟੈਕਨੀਕਲ ਡਾਟਾ ਵੀ ਸਾਡੇ ਕੋਲ ਜਿਹੜਾ ਹੈ, ਕਿ ਈਰਾਨ ਤੋਂ ਕੁਝ ਫਾਈਨਾਂਸਰ ਤੇ ਡਰੱਗ ਸਮਗਲਰਸ ਈਰਾਨ 'ਚ ਬੈਠੇ ਹੋਏ। ਇਹ ਆਪਣੇ ਆਰਡਰਸ ਵਗੈਰਾ ਜਿਹੜਾ ਦਿੰਦੇ ਆ, ਉਹ ਅਫਗਾਨਿਸਤਾਨ ਦਿੰਦੇ ਆ ਤੇ ਇਸ ਰੂਟ ਰਾਹੀਂ, ਪੰਜਾਬ ਰੂਟ ਰਾਹੀਂ ਇਹ Canada, via sea route Canada ਤੇ ਬਾਕੀ ਯੂਰੋਪੀਅਨ ਕੰਟਰੀਜ਼ 'ਚ ਇਹ ਜਾਂਦੇ ਸੀ ਵਾਇਆ ਸੀ ਰੂਟ। ਠੀਕ ਹੈ ਜੀ।
ਹੋਰ ਕਿਸੇ ਨੂੰ ਕੋਈ ਕੁਐਸਚਨ ਹੈ ਤਾਂ ਪੁੱਛ ਲਓ।
ਸਰ, ਇਹ ਤਿੰਨੋਂ ਬੰਦੇ ਤੁਸੀਂ ਜਿਹੜੇ ਦੋ, ਇੱਕ ਲੇਡੀ ਦੇ ਦੋ ਬੰਦੇ, ਇਹ ਇੱਕੋ ਜਗ੍ਹਾ ਤੇ ਰਹਿਣ ਵਾਲੇ ਹੈ, ਆਪਸ ਦੇ ਵਿੱਚ ਰਿਲੇਸ਼ਨ?
ਆਪਸ ਚ ਰਿਸ਼ਤੇਦਾਰ ਨੇ, ਇੱਕ ਇੱਕ ਹੀ ਜਗ੍ਹਾ ਤੇ ਰਹਿਣ ਵਾਲੇ।
ਇੱਕੋ ਜਗ੍ਹਾ ਰਹਿਣ ਵਾਲੇ।
ਜੀ।
ਜਿਹੜਾ ਤੁਸੀਂ 8 ਕਿਲੋ ਆਇਆ, ਇਹ ਆਇਆ ਉੱਥੋਂ J&K ਤੋਂ, ਬਾਕੀ ਚੱਲ ਉਹ ਆਇਆ ਆਪਣਾ।
J&K ਤੋਂ ਸੀ ਰੂਟ ਤੋਂ।
ਹਾਂਜੀ, ਨਹੀਂ, 40 ਕਿਲੋ ਜਿਹੜਾ ਤੁਸੀਂ ਦੱਸ ਰਹੇ ਹੋ ਆਇਆ ਸੀ ਰੂਟ ਤੋਂ ਆਇਆ।
ਜੀ। ਜੀ, ਉਹ ਸੀ ਰੂਟ ਤੋਂ ਆਇਆ ਜੀ। ਹਾਂਜੀ।
ਜਿਹੜਾ 8 ਕਿਲੋ ਆਇਆ, ਇਹ ਬਾਈ ਰੋਡ?
ਬਾਈ ਰੋਡ ਆਇਆ ਜੀ।
ਤੇ ਲਿਆਉਣ ਵਾਲਾ ਕੌਣ ਸੀ?
ਲਿਆਉਣ ਵਾਲਾ ਵੀ ਆਇਡੈਂਟੀਫਾਈ ਹੋ ਗਏ ਹੈ। ਬਾਕੀ ਹੁਣ ਤੱਕ ਦੀ ਇਨਫੋਰਮੇਸ਼ਨ ਮੈਂ ਤੁਹਾਨੂੰ ਦੇ ਦਿੱਤੀ ਹੈ।
ਆਇਡੈਂਟੀਫਾਈ ਹੋ ਗਿਆ ਮੀਨਸ ਕੀ ਕਿਆ ਇਹਨਾਂ ਤਿੰਨਾਂ ਤੋਂ ਨਹੀਂ ਹੈ ਉਹ?
ਹੋ ਗਿਆ। ਨਾ, ਇਹਨਾਂ ਤੋਂ ਨਹੀਂ ਹੈ।
ਉਹ ਇਹਨਾਂ ਦਾ ਹੀ ਸਾਥੀ ਹੈ ਕੋਈ?
ਹਾਂ, ਇਹਨਾਂ ਦੇ ਸਾਥ
ਨਾਮ?
ਆਇਡੈਂਟੀਫਾਈ ਹੋ ਗਿਆ, ਤੁਹਾਨੂੰ ਦੱਸ ਦਿੱਤਾ ਜਾਊਗਾ।
ਇਹ ਰਿਕਵਰ ਕਿਹੜੀ ਜਗ੍ਹਾ ਤੋਂ ਹੋਈ ਹੈ ਸਾਰੀ?
ਇੱਥੋਂ ਹੀ ਰਿਕਵਰ ਹੋਈ।
ਨਹੀਂ, ਇੱਕੋ ਜਗ੍ਹਾ ਹੋਈ 48 ਕਿਲੋ
ਨਹੀਂ, ਅਲੱਗ ਅਲੱਗ ਜਗ੍ਹਾ ਤੋਂ ਹੋਈ ਹੈ।
ਤਿੰਨਾਂ ਦਾ ਰਿਸ਼ਤਾ ਕੀ ਆਪਸ ਦੇ ਵਿੱਚ?
ਰਿਸ਼ਤੇਦਾਰ ਹੈ ਆਪਸ 'ਚ।
ਸਰ ਕੀ?
ਇੱਕ ਤਾਂ ਜਿਹੜਾ ਕੁੜੀ ਹੈ, ਸਤਨਾਮ ਉਹਦਾ ਫਾਦਰ ਹੈ ਤੇ ਉਹਦਾ ਜਵਾਈ ਹੈ।
ਹਾਂ। ਨਾਮ ਉਹਦਾ ਫਾਦਰ ਨਾਲ ਚੱਲ
ਜੀ, ਇੱਕ ਹੀ ਫੈਮਿਲੀ ਹੈ, ਰਹਿੰਦੇ ਅਲੱਗ-ਅਲੱਗ ਸੀ ਲੇਕਿਨ ਫੈਮਿਲੀ ਇੱਕ ਸੀ।
ਫੈਮਿਲੀ। ਜਿਹੜੀ 48 ਕਿਲੋ ਹੋਈ ਹੈ, ਇਹਨਾਂ ਤਿੰਨਾਂ ਨੇ ਹੀ ਉਹਦੇ ਸਪਲਾਈ?
48 ਕਿਲੋ ਤੋਂ ਜ਼ਿਆਦਾ ਸੀਗੀ ਜੀ। ਇਹ ਤੁਹਾਨੂੰ ਦੱਸ ਦਿੱਤਾ ਜਾਏਗਾ ਨੈਕਸਟ ਜਦ ਆਪਾਂ ਬਰੀਫਿੰਗ ਕਰਾਂਗੇ।
ਇਹ 48 ਕਿਲੋ ਜਿਹੜੀ 48,
48 ਕਿਲੋ ਤੋਂ ਕਾਫੀ ਜ਼ਿਆਦਾ ਸੀਗੀ। ਸੁਣੀ ਸੁਣੀ, ਨੰਬਰ 1। ਨੰਬਰ 2, ਟੋਟਲ ਖੇਪ ਕਾਫੀ ਜ਼ਿਆਦਾ ਸੀਗੀ। ਕਿੰਨੀ ਸੀਗੀ, ਜਦ factually I'll be correct, I'll be able to tell you then.
ਜਿਹੜੀ 48 ਕਿਲੋ ਸੀ, ਫਿਰ ਵਾਪਸ ਜਿਹੜੀ ਹੈ ਕਿ ਜਗ੍ਹਾ ਜਾ ਰਹੀ ਸੀਗੀ?
ਜੀ, ਇਹਦੇ ਨਾਲ ਟ੍ਰਾਂਜ਼ਿਟ ਰੂਟਸ ਹੁੰਦੇ ਹੈ।
ਓਕੇ, ਟ੍ਰਾਂਜ਼ਿਟ।
ਹਾਂ, Transit roots.
ਜਿਹੜਾ ਨਵਪ੍ਰੀਤ ਹੈ, ਉਹ ਵੀ ਇਹਨਾਂ ਨਾਲ ਐਸੋਸੀਏਟ ਹੀ ਹੈ ਜਿਹੜਾ ਦੂਜਾ ਕਿਲੋ ਹੈ?
ਐਸੋਸੀਏਟ ਹੈ ਜੀ, ਹਾਂਜੀ, ਇਹਨਾਂ ਦੇ ਨਾਲ ਐਸੋਸੀਏਟ ਹੈ। ਨਵਪ੍ਰੀਤ ਦੇ ਹੋਰ ਵੀ ਨੈਟਵਰਕਸ ਹਨ।
ਜਿਹੜਾ ਤੁਸੀਂ ਪਹਿਲਾਂ ਦੱਸਿਆ 2000 ਦੇ ਬੈਚ ਦੇ ਦੱਸੇ ਨੇ, ਉਹਨਾਂ ਦਾ ਕੀ ਲਿੰਕ ਹੈ ਇਹਦੇ ਨਾਲ ਮਤਲਬ?
ਜੀ। ਨਵਪ੍ਰੀਤ ਹੈ ਨਾ ਜੀ ਲਿੰਕ।
ਨਵਪ੍ਰੀਤ ਤੇ ਜੋ ਦੂਜਾ 30 ਕਿਲੋ ਆ?
ਨਵਪ੍ਰੀਤ ਲਿੰਕ ਹੈ।
ਅੱਛਾ, ਜਿਵੇਂ
ਜਿਹੜਾ 30 ਕਿਲੋ ਹੈ, ਉਹ ਤਾਂ ਡਾਇਰੈਕਟ ਇਹਨਾਂ ਦਾ ਲਿੰਕ ਹੈ ਨਾ ਜੀ। ਇਹਦਾ ਬੇਟਾ ਫੜਿਆ ਗਿਆ ਸੀਗਾ ਸਤਨਾਮ ਦਾ।
ਸਤਨਾਮ ਦਾ ਬੇਟਾ?
ਜੀ, ਜਿਹੜੀ J&K ਚ ਫੜੀ ਗਈ ਸੀਗੀ।
ਇੱਕ ਜਿਹੜੀ ਉਹ ਟਰਾਂਸਪੋਰਟੇਸ਼ਨ,
ਉਹਦਾ ਕੀ ਨਾਮ ਸੀ ਜਿਹੜਾ ਫੜਿਆ ਗਿਆ ਸੀ ਬੇਟਾ ਦਾ?
ਮਨਪ੍ਰੀਤ ਨਾਮ ਉਹਦਾ, ਹਾਂਜੀ।
ਮਨਪ੍ਰੀਤ।
ਜਿਹੜੀ ਟਰਾਂਸਪੋਰਟੇਸ਼ਨ ਹੈ, ਉਹਨੂੰ ਇੱਥੇ ਲੋਕਲਾਈਜ਼ ਯੂਜ਼ ਕਰਦੇ ਸੀ? ਕਿਉਂਕਿ ਇੱਕ CG number ਕਾਰ ਜਿਹੜੀ ਹੈ, ਕਿ ਇਹਨੂੰ ਆਲ ਓਵਰ ਇੰਡੀਆ ਹੀ ਇਹ ਚਲਾਉਂਦੇ ਸੀਗੇ, ਕਰਦੇ ਸੀਗੇ? ਵਹੀਕਲਸ ਵੀ ਜਿਹੜੇ ਤੁਸੀਂ ਨਾਲ ਰਿਕਵਰ ਕੀਤੇ ਨੇ।
ਨਹੀਂ, ਵਹੀਕਲਸ ਜਿਹੜੇ ਹੈ ਹੋਰ ਵੀ ਹੈ ਜੀ ਇਹਨਾਂ ਦੇ।
ਓਕੇ।
ਹੋਰ ਵੀ ਇਹਨਾਂ ਦੇ ਪੇਰੋਲ 'ਚ ਹੋਰ ਵੀ ਵਹੀਕਲਸ ਹੈ, ਉਹ ਵੀ ਰਿਕਵਰ ਹੋਣਗੇ।
ਤੇ ਇੱਕ ਚੀਜ਼ ਹੋਰ ਕਲੀਅਰ ਕਰੋ, ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਰਹੇ?
ਇਹ ਪਿਛਲੇ ਇੱਕ ਇੱਕ ਡੇਢ ਸਾਲ ਤੋਂ ਕਰ ਰਹੇ ਸੀ।
ਅੱਛਾ, ਤਾਜ਼ੇ 1-1.5 ਸਾਲ ਤੋਂ ਹੀ ਹੈ।
ਜੀ।
ਇਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਕੀ ਨਿਕਲਿਆ ਸਰ?
ਨਹੀਂ, ਕੋਈ ਫੈਮਿਲੀ ਬੈਕਗ੍ਰਾਉਂਡ ਨਹੀਂ, ਮਿਡਲ ਫੈਮਿਲੀ। ਹਾਂਜੀ।
ਤੇ ਕਾਜ਼ੀ ਮੰਡੀ ਦਾ ਕੋਈ ਰੋਲ ਹੈਗਾ ਇਹਦੇ ਵਿੱਚ?
ਸਰ, ਕਿੰਨੀ
ਕਾਜ਼ੀ ਮੰਡੀ ਜਿਵੇਂ ਪਹਿਲਾਂ ਏਸ਼ੀਆ ਦੀ ਨੰਬਰ 1 ਮੰਡੀ ਗਿਣੀ ਜਾਂਦੀ ਸੀ ਡਰੱਗ ਲਈ,
ਹਾਂਜੀ, ਨਹੀਂ, ਕੋਈ ਰੋਲ ਨਹੀਂ,
ਜਲੰਧਰ
ਹੁਣ ਕੋਈ ਇਹਦਾ ਰੋਲ ਹੈਗਾ?
ਨਹੀਂ।
ਪੰਜਾਬ ਚ ਇਹਨਾਂ ਦਾ ਕੋਈ ਪਹਿਲਾਂ ਕੋਈ ਸਪਲਾਈ, ਇਹਨਾਂ ਦੀ ਕੋਈ ਲਿੰਕ?
ਨਹੀਂ ਜੀ, ਨਹੀਂ।
ਫਸਟ ਟਾਈਮ ਹੀ ਹੈ?
ਨਹੀਂ, ਫਸਟ ਟਾਈਮ।
ਹੁਣ ਤੱਕ ਕਿੰਨੀ ਕੁ ਸਪਲਾਈ ਕਰ?
ਹੁਣ ਤੱਕ ਇਹ ਵੀ factually I'll be correct, I'll be able to tell you then.
ਇਹ 48 ਕਿਲੋ ਜਾਣੀ ਕਿੱਥੇ ਸੀ ਅੱਗੇ? ਉਹ ਕਿੱਥੇ ਕਿੱਥੇ ਕੋਈ ਦੱਸਿਆ ਕਿ ਕਿਹਨੂੰ ਕਿਹਨੂੰ ਦੇਣੀ ਸੀ ਜਾਂ ਕਿਹਦਾ ਕੋਈ ਵੱਡਾ ਕੋਈ ਲਿੰਕ ਸਾਹਮਣੇ ਆਇਆ?
ਦੇਖੋ, ਇਹ ਹੋਲਸੇਲ ਟਾਈਪ ਹੈ।
ਅੱਛਾ ਜੀ।
ਇਹ ਲਿੰਕ ਜਿਹੜਾ ਹੈ, ਇਹ ਮੇਜਰ ਲਿੰਕਸ ਹੈ ਤੇ ਮੇਜਰ ਲਿੰਕਸ ਬਾਹਰ ਦੇ ਹੀ ਹੈ
ਤੇ ਇਹਨਾਂ ਨੇ ਵੱਡੇ ਸਪਲਾਇਰਸ ਨੂੰ ਦੇਣਾ ਸੀ, ਵੱਡੇ ਤਸਕਰਾਂ ਨੂੰ ਦੇਣਾ ਸੀਗੇ, ਕੋਈ ਨਾਮ ਸਾਹਮਣੇ ਆਇਆ ਹੁਣ?
ਜੀ। ਜੀ। ਆਏ ਹੈ ਨਾਮ ਜੀ ਜਦ।
Press conference.
6 ਮਹੀਨੇ ਪਹਿਲਾਂ ਰਾਮਬਨ ਪੁਲਿਸ, J&K police ਨੇ 30 ਕਿਲੋ ਹੈਰੋਇਨ ਫੜੀ ਗਈ ਸੀਗੀ, ਇਹਨਾਂ ਨੇ ਇੰਟਰਸੈਪਟ ਕੀਤੀ ਸੀਗੀ। ਉਹਦੇ ਵਿੱਚੋਂ ਇੱਕ ਵਿਅਕਤੀ, ਮਨਪ੍ਰੀਤ ਨਾਂ ਦਾ ਵਿਅਕਤੀ ਗ੍ਰਿਫਤਾਰ ਹੋਇਆ ਸੀਗਾ, ਫਗਵਾੜੇ ਦਾ ਰਹਿਣ ਵਾਲਾ ਸੀਗਾ, ਓਰੀਜਨਲੀ ਬੰਗੇ ਦਾ ਸੀਗਾ। ਉਸ ਤੋਂ ਡਰੱਗ ਮਨੀ 5 ਕਰੋੜ ਦੇ ਕਰੀਬ J&K police ਨੇ ਰਿਕਵਰ ਕੀਤਾ ਸੀਗਾ। ਇੱਕ ਤਾਂ ਉਹ ਕੜੀ ਹੈ, ਦੂਜੀ ਕੜੀ ਹੈ, ਅੱਜ ਤੋਂ 2 ਸਾਲ ਪਹਿਲਾਂ ਇੱਕ ਖੇਪ ਜਿਹੜੀ ਸੀਗੀ, ਸਪੈਸ਼ਲ ਸੈੱਲ ਦਿੱਲੀ ਨੇ 350 ਕਿਲੋ ਉਹ ਫੜੀ ਸੀਗੀ। ਤੇ ਬੈਕਗ੍ਰਾਉਂਡ ਇਹਦਾ ਇਹ ਹੈ, ਨਵਦੀਪ ਕਰਕੇ, ਨਵਪ੍ਰੀਤ ਕਰਕੇ ਇੱਕ ਮੁੰਡਾ ਹੈ ਜਿਹੜਾ ਟਰਕੀ 'ਚ ਬੈਠਾ ਹੈ, he is the mastermind. ਉਹਦੇ ਲਿੰਕਸ ਜਿਹੜੇ ਹੈ ਬਾਕੀ ਅਲੱਗ-ਅਲੱਗ ਕੰਟਰੀਜ਼ ਦੇ, ਦੇਸ਼ਾਂ ਦੇ ਜਿਹੜੇ ਡਰੱਗ ਸਮਗਲਰਸ ਹੈ, ਜਿਵੇਂ ਈਰਾਨ ਹੋ ਗਿਆ, ਟਰਕੀ ਖੁਦ ਹੋ ਗਿਆ, ਕੈਨੇਡਾ ਹੋ ਗਿਆ, ਪਾਕਿਸਤਾਨ ਐਂਡ ਅਫਗਾਨਿਸਤਾਨ, ਉਹਨਾਂ ਦੇ ਨਾਲ ਹੈ। ਤੇ ਇਹ ਵੱਡੀ ਮਾਤਰਾ 'ਚ ਹੋਲਸੇਲ ਟਾਈਪ ਦੀ ਜਿਹੜੀ ਸਮਗਲਿੰਗ ਹੈ ਉਹ ਕਰਦੇ ਹੈ। ਜਿਹੜੀ ਰਿਕਵਰੀ ਹੋਈ ਹੈ ਤੇ ਤਿੰਨ ਬੰਦੇ ਫੜੇ ਗਏ ਹੈ। ਜਿਹੜੇ ਬੰਦੇ ਫੜੇ ਗਏ ਹੈ, ਉਹਨਾਂ 'ਚੋਂ ਇਹ ਆਪਸ 'ਚ ਰਿਸ਼ਤੇਦਾਰ ਹੈ। ਇੱਕ ਖੇਪ ਜਿਹੜੀ 8 ਕਿਲੋ ਦੀ ਹੈ, ਉਹ ਖੇਪ ਜਿਹੜਾ ਰੂਟ ਸੀਗਾ, that was from J&K। ਦੂਜਾ ਜਿਹੜੀ 40 ਕਿਲੋ ਦੀ ਹੈ, ਉਹਦਾ ਜਿਹੜਾ ਰੂਟ ਸੀਗਾ, that was from Gujarat. ਹੁਣ ਇੱਥੇ ਕੀ ਕਰ ਰਹੇ ਸੀਗੇ? ਕਈ ਵਾਰ ਇੱਦਾਂ ਹੁੰਦਾ ਹੈ ਕਿ ਇਹਨਾਂ ਨੂੰ ਟ੍ਰਾਂਜ਼ਿਟ ਰੂਟਸ ਨਹੀਂ ਮਿਲਦੇ ਹੈ ਤੇ ਅਗਰ ਖੇਪ ਵੱਡੀ ਹੋ ਤਾਂ ਉਹਨੂੰ ਛੁਪਾਉਣ ਦਾ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ ਤੇ ਉਹ ਛੁਪਾਈ ਹੋਈ ਸੀਗੀ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਆਇਆ ਹੈ ਕਿ ਇਹ ਜਿਹੜੀ ਖੇਪ ਹੈ, ਇਕੱਠੇ ਕਰਕੇ ਇਹ ਕੈਨੇਡਾ ਜਾਂ ਯੂਰੋਪੀਅਨ ਕੰਟਰੀਜ਼ 'ਚ ਜਾਣੀ ਸੀਗੀ। ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਆਇਆ। ਤੇ ਖੇਪ ਜਿਹੜੀ ਇਹ ਦੋਨੋਂ ਖੇਪਾਂ ਜਿਹੜੀ ਆਈ ਸੀਗੀਆਂ, ਇਹ ਇਹਨਾਂ ਦੀ ਲਾਰਜ ਕੁਆਂਟੀਟੀ ਹੋਰ ਵੀ ਸੀਗੀ, ਉਹ ਵੀ ਲੋਕ ਆਪਾਂ ਕਾਫੀ ਹੱਦ ਤੱਕ ਆਇਡੈਂਟੀਫਾਈ ਕਰ ਲਏ ਹੈ। ਇਹਨਾਂ ਦਾ ਮੋਡਸ ਆਪਰੈਂਡੀ ਸਾਨੂੰ ਪਤਾ ਲੱਗ ਗਿਆ ਤੇ ਉਹ ਵੀ ਜਲਦੀ ਗ੍ਰਿਫਤਾਰ ਹੋ ਜਾਊਗਾ।
ਜਿਹੜਾ ਸਰ ਹਰਪ੍ਰੀਤ ਹੈ, ਸਤਨਾਮ ਦਾ ਜਵਾਈ ਹੈ ਤੇ ਅਮਨ ਜਿਹੜੀ ਕੁੜੀ ਹੈ ਸਤਨਾਮ,
ਇਹ ਇਹਨਾਂ
ਕੁੜੀ ਜੀ।
ਤੇ ਇਹ ਪਰਚਾ ਕਦੋਂ ਤੇ ਕਿੱਥੇ ਦਰਜ ਹੋਇਆ?
ਇਹ ਜਲੰਧਰ ਹੋਇਆ ਜੀ।
ਸਰ, ਕਿੱਥੇ ਲੈ ਕੇ ਜਾਣਾ ਸੀ ਇਹਨਾਂ ਨੇ? ਅੱਗੇ ਸਪਲਾਈ ਦੇਣੀ ਸੀ ਜਾਂ ਇਹਨਾਂ ਨੇ ਬਾਹਰ ਦੇ?
ਨਹੀਂ, ਇਹਨਾਂ ਨੇ ਸਪਲਾਈ ਦੇਣੀ। ਦੇਖੋ, ਇਹਦਾ ਚੇਨ ਜਿਹੜੀ ਹੁੰਦੀ ਹੈ ਨਾ, ਜਦ ਇੰਨਾ ਵੱਡੇ ਪੱਧਰ ਤੇ ਕੰਮ ਹੁੰਦਾ ਹੈ ਤੇ ਇੱਕ ਬੰਦਾ ਦੂਜੇ ਬੰਦੇ ਨੂੰ ਜਾਣਦਾ ਨਹੀਂ ਹੈ। ਜਿਹੜਾ ਬਾਹਰ ਬੈਠਾ ਹੈਂਡਲਰ ਹੈ, ਉਹ need to know basis information ਦਿੰਦਾ।
ਕਿਹੜਾ ਕੈਸ਼ ਵੀ ਬੜਾ ਵੱਡੀ ਮਾਤਰਾ ਦੇ ਵਿੱਚ ਫੜਿਆ
ਹਾਂ, ਹਾਂਜੀ, ਕੈਸ਼ ਫੜਿਆ ਜੀ, ਹੋਰ ਵੀ ਕੈਸ਼ ਰਿਕਵਰ ਹੋਇਆ ਜਿਹੜਾ ਹੁਣ ਆਪਾਂ ਡਿਸਕਲੋਜ਼ ਨਹੀਂ ਕੀਤਾ। 21 ਲੱਖ ਦਾ ਕੈਸ਼ ਫੜਿਆ ਜੀ ਤੇ ਲੋਕਰ 'ਚ ਕੁਛ 20 ਲੱਖ ਦੇ ਕਰੀਬ ਕੈਸ਼ ਸੀਗਾ, ਉਹ ਵੀ ਹਮ ਥੋੜ੍ਹੀ ਦੇਰ ਪਹਿਲਾਂ ਰਿਕਵਰ ਹੋਇਆ ਜੀ।
ਇਹ ਜਲੰਧਰ ਰੂਟ ਸੀਗਾ ਇਹਨਾਂ ਦਾ ਜਾਂ ਫਿਰ ਇੱਥੇ ਹੀ ਲੁਕਾਉਣਾ ਸੀਗਾ ਇਹਨਾਂ ਨੇ?
ਜਾਂ ਇੱਥੇ ਕਿਤੇ ਸਪਲਾਈ ਦੇ ਸੀ?
ਨਹੀਂ, ਇਹ ਰਹਿਣ ਵਾਲੇ ਬੰਗੇ ਦੇ ਜੀ। ਇੱਥੇ ਇਹਨਾਂ ਨੇ ਇਹ ਰੂਟ ਵੀ ਤੁਸੀਂ ਕਹਿ ਲਓ ਨੰਬਰ 1, ਨੰਬਰ 2 ਟ੍ਰਾਂਜ਼ਿਟ ਲਈ ਇਹਨਾਂ ਨੇ ਛੁਪਾਉਣਾ ਸੀਗਾ ਇੱਥੇ।
ਨਹੀਂ।
ਇਹ ਕਹਿੰਦੇ ਨੇ ਬੈਗ ਕਿਹੜੇ ਫੜੇ ਗਏ ਆ, ਉਹਨਾਂ ਦੇ ਕੋਡ ਵਰਡ ਲੱਗਿਆ 777 999 ਹੈ।
ਇਹ ਕੋਡ ਵਰਡ ਨਹੀਂ ਜੀ, ਇਹ ਪਿਓਰਿਟੀ ਦਾ ਸਾਈਨ ਹੈ। ਇਹ ਬਲੂ ਸਫਾਇਰ ਜਿਹੜੀ ਹੈ, ਪਿਸ਼ਾਵਰ ਦੇ ਨੇੜੇ ਤੇੜੇ ਉੱਥੇ ਫੈਕਟਰੀਆਂ ਲੱਗੀਆਂ ਹੋਈਆਂ ਪਾਕਿਸਤਾਨ 'ਚ, ਉੱਥੇ ਪੈਕ ਵੀ ਹੁੰਦੀ ਹੈ, ਉੱਥੇ ਸਟੈਂਪਿੰਗ ਵੀ ਹੁੰਦੀ।
ਅੱਛਾ, ਇਹ ਜਿਹੜੇ ਤਿੰਨ ਹੈਗੇ ਨੇ, ਇਹ ਮਤਲਬ ਇਸ ਜਿਹੜਾ ਬਾਹਰ ਨੈਟਵਰਕ ਹੈਗਾ ਹੈ, ਉਹਨਾਂ ਦੇ ਲਿੰਕ ਦੇ ਵਿੱਚ ਨੇ ਜਾਂ ਫਿਰ ਇਹ ਸਪਲਾਇਰ ਨੇ?
ਨਹੀਂ ਜੀ, ਇਹ ਸਭ ਦਾ ਆਪਸ 'ਚ ਲਿੰਕ ਹੁੰਦਾ ਹੈ। ਇੱਕ ਮੇਨ ਬੰਦਾ ਹੁੰਦਾ ਜੀ, ਉਸ ਤੋਂ ਬਾਅਦ ਅੱਗੇ ਉਹ ਨੀਡ ਟੂ ਨੋ ਬੇਸਿਸ ਤੇ ਲੋਕਾਂ ਨੂੰ ਰਿਕਰੂਟ ਵੀ ਕਰਦਾ, ਹਾਇਰ ਵੀ ਕਰਦਾ।
ਨਹੀਂ, ਮੇਨ ਜਿਹੜਾ ਹੈਗਾ ਹੈ
ਉਹ ਬਾਹਰ ਬੈਠਾ, ਮੈਂ ਦੱਸਦਾ। ਨਵਪ੍ਰੀਤ ਹੈ।
ਇਕੱਲੇ ਕਿ ਡਿਸਟ੍ਰੀਬਿਊਟਰ ਵੀ?
ਨਹੀਂ, ਕੋਰੀਅਰ ਵੀ ਹੈ, ਡਿਸਟ੍ਰੀਬਿਊਟਰ ਵੀ ਹੈ ਜੀ। ਅੱਛਾ, ਦੂਜੀ ਗੱਲ ਹੈ ਕਿ ਹਵਾਲਾ ਆਪਰੇਟਰਸ ਵੀ ਸਾਨੂੰ ਕੁਝ ਜਿਹੜਾ ਕੈਸ਼ ਬਾਹਰ ਜਾਂਦਾ ਹੈ, ਉਹ ਹਵਾਲਾ ਆਪਰੇਟਰਸ ਵੀ ਸਾਨੂੰ ਆਇਡੈਂਟੀਫਾਈ ਹੋ ਚੁੱਕੇ ਹੈ।
ਸਰ, ਤੁਸੀਂ ਲੋਕਰ ਦੀ ਗੱਲ ਕੀਤੀ।
ਹਾਂਜੀ।
ਤਿੰਨੋਂ ਕਿੱਥੇ ਦੇ ਰਹਿਣ ਵਾਲੇ?
ਇਹ ਨਵਾਂ ਸ਼ਹਿਰ ਦੇ ਰਹਿਣ ਵਾਲੇ ਜੀ।
ਸਰ, ਤੁਸੀਂ ਲੋਕਰ ਦੀ ਗੱਲ ਕੀਤੀ, locker was found in Jalandhar?
ਨਹੀਂ, it was outside Jalandhar ਜੀ।
ਓਕੇ, ਤੇ ਸਰ, ਇਹਨਾਂ ਦਾ ਕੋਈ ਲਿੰਕ ਹੈ ਕਿਸੇ ਗੈਂਗ ਨਾਲ?
ਨਹੀਂ, ਕੋਈ ਗੈਂਗ ਨਾਲ ਲਿੰਕ ਨਹੀਂ।